ਨੂੰਹ ਨੇ ਬੁੱਢੇ ਸਹੁਰੇ ਨੂੰ ਧੱਕੇ ਮਾਰ ਕੇ ਗੱਡੀ ਵਿੱਚੋਂ ਕੱਢਿਆ ਬਾਹਰ, ਫਿਰ ਨੂੰਹ ਦੀ ਅਕਲ ਕਿਵੇਂ ਟਿਕਾਣੇ ਲਿਆਂਦੀ ਸੱਸ ਨੇ। ਗੁਰਜੰਟ ਦਾ ਕੱਲਾ-ਕੱਲਾ ਮੁੰਡਾ ਸੀ, ਜਿਸਦਾ ਨਾਮ ਗੁਰਪ੍ਰੀਤ ਸੀ। ਗੁਰਪ੍ਰੀਤ ਆਪਣੇ ਮਾਂ-ਬਾਪ ਦਾ ਲਾਡਲਾ ਪੁੱਤ ਸੀ। ਹਰਜੰਟ ਸਿੰਘ ਦੀ ਘਰਵਾਲੀ ਦਾ ਨਾਮ ਕਰਤਾਰੋ ਸੀ। ਕਰਤਾਰੋ ਵੀ ਆਪਣੇ ਪੁੱਤ ਨੂੰ ਬੜਾ ਪਿਆਰ ਕਰਦੀ ਸੀ। ਜਦੋਂ ਗੁਰਪ੍ਰੀਤ ਦਾ ਜਨਮ ਹੋਇਆ ਸੀ, ਉਦੋਂ ਕਰਤਾਰੋ ਬਹੁਤ ਬਿਮਾਰ ਹੋ ਗਈ ਸੀ। ਇੰਨੀ ਕੁ ਜ਼ਿਆਦਾ ਬਿਮਾਰ ਹੋ ਗਈ ਸੀ ਕਿ ਉਸਨੂੰ ਕੋਈ ਸੁਰਤ ਹੀ ਨਹੀਂ ਸੀ ਰਹੀ। ਗੁਰਜੰਟ ਸਿੰਘ ਰੱਬ ਮੂਹਰੇ ਹੱਥ ਬੰਨ੍ਹਦਾ ਤੇ ਪਰਮਾਤਮਾ ਮੇਰੀ ਘਰਵਾਲੀ ਨੂੰ ਬਚਾ ਲਾ। ਜੇਕਰ ਤੂੰ ਮੈਨੂੰ ਪੁੱਤ ਦਿੱਤਾ, ਜੇਕਰ ਤੂੰ ਮੇਰੇ ਘਰੇ ਖੁਸ਼ੀਆਂ ਦਿੱਤੀਆਂ ਤਾਂ ਮੇਰੀ ਘਰਵਾਲੀ ਨੂੰ ਬਚਾ ਲਾ, ਇਹਨੂੰ ਕੁਝ ਨਾ ਹੋਣ ਦੇਈਂ। ਕਿਉਂਕਿ ਘਰਵਾਲੀ ਤੋਂ ਬਿਨਾਂ ਮੈਂ ਪੁੱਤ ਨੂੰ ਕਿਵੇਂ ਸਾਂਭੂੰਗਾ? ਜੇਕਰ ਇਹਦੀ ਮਾਂ ਨੂੰ ਕੁਝ ਹੋ ਗਿਆ ਤਾਂ ਅਸੀਂ ਪਿਓ ਪੁੱਤ ਕੀ ਕਰਾਂਗੇ? ਉਹ ਰੋਂਦਾ ਕੁਰਲਾਉਂਦਾ ਪਰਮਾਤਮਾ ਦੇ ਮੂਹਰੇ ਨੱਕ ਰਗੜਦਾ ਤੇ ਜਿਵੇਂ ਹੀ ਪਰਮਾਤਮਾ ਨੇ ਉਸਦੀ ਸੁਣ ਲਈ, ਹੌਲੀ-ਹੌਲੀ ਕਰਤਾਰੋ ਠੀਕ ਹੋਣ ਲੱਗ ਗਈ ਸੀ। ਫਿਰ ਇੱਕ ਮਹੀਨੇ ਬਾਅਦ ਉਹ ਬਹੁਤ ਵਧੀਆ ਠੀਕ ਹੋ ਗਈ ਸੀ। ਉਹ ਆਪਣੇ ਆਪ ਉੱਠ ਕੇ ਬੈਠਣ ਲੱਗ ਗਈ ਸੀ। ਗੁਰਜੰਟ ਸਿੰਘ ਆਖਦਾ, ਵੇਖ ਕਰਤਾਰੋ, ਸਾਰੇ ਘਰ ਦੇ ਕੰਮ ਬੇਬੇ ਨਾਲ ਮੈਂ ਆਪ ਕਰਾ ਲਿਆ ਕਰੂੰ, ਪਰ ਤੂੰ ਬੈਠੀ ਰਹੀਂ, ਬੈਠ ਕੇ ਗੁਰਪ੍ਰੀਤ ਨੂੰ ਸਾਂਭ ਲਿਆ ਕਰੀਂ। ਬੱਸ ਮੇਰੇ ਲਈ ਇੰਨਾ ਹੀ ਬਹੁਤ ਆ ਕਿ ਤੇਰੀ ਜਾਨ ਬਚ ਗਈ, ਮੈਂ ਇਸੇ ਵਿੱਚ ਹੀ ਖੁਸ਼ ਹਾਂ। ਕੰਮ ਦਾ ਕੀ ਆ, ਤੂੰ ਫਿਕਰ ਨਾ ਕਰਿਆ ਕਰ। ਗੁਰਜੰਟ ਸਿੰਘ ਆਪ ਭੱਜ-ਭੱਜ ਕੇ ਆਪਣੀ ਮਾਂ ਦੇ ਨਾਲ ਸਾਰੇ ਕੰਮ ਕਰਾ ਦਿੰਦਾ ਸੀ। ਗੁਰਜੰਟ ਸਿੰਘ ਦੀ ਮਾਂ ਨੇ ਕਦੇ ਵੀ ਕਰਤਾਰੋ ਨੂੰ ਮੰਜੀ 'ਤੇ ਬੈਠਿਆਂ ਨੂੰ ਵੇਖ ਕੇ ਮੱਥੇ ਵੱਟ ਨਹੀਂ ਸੀ ਪਾਇਆ। ਉਹ ਤਾਂ ਆਪ ਸ਼ੁਕਰ ਮਨਾਉਂਦੀ ਸੀ ਕਿ ਚੰਗਾ ਹੋਇਆ ਮੇਰੀ ਨੂੰਹ ਦੀ ਜਾਨ ਬਚ ਗਈ, ਨਹੀਂ ਤਾਂ ਸਾਡਾ ਘਰ ਉੱਜੜ ਜਾਣਾ ਸੀ। ਪਰ ਨਾ ਤਾਂ ਗੁਰਜੰਟ ਸਿੰਘ ਨੂੰ ਪਤਾ ਸੀ ਅੱਗੇ ਚੱਲ ਕੇ ਸਾਡੇ ਨਾਲ ਹੋਣਾ ਕੀ ਆ, ਨਾ ਹੀ ਕਰਤਾਰੋ ਨੂੰ ਪਤਾ ਸੀ ਕਿ ਸਾਡੇ ਨਾਲ ਕੱਲ੍ਹ ਨੂੰ ਕੀ ਹੋਣ ਵਾਲਾ। ਉਹਨਾਂ ਨੂੰ ਤਾਂ ਐਂ ਸੀ ਕਿ ਸਾਡੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ। ਸਾਰਿਆਂ ਦਾ ਆਪਸ ਵਿੱਚ ਬੜਾ ਪਿਆਰ ਸੀ। ਹੁਣ ਗੁਰਪ੍ਰੀਤ ਵੱਡਾ ਹੋ ਗਿਆ ਸੀ, ਉਸਨੂੰ ਪੜ੍ਹਨ ਵਾਸਤੇ ਸਕੂਲੇ ਪਾ ਤਾ ਸੀ। ਬਹੁਤ ਵਧੀਆ ਸਕੂਲ ਵਿੱਚ ਪੜ੍ਹਾਇਆ ਸੀ। ਇਸੇ ਤਰ੍ਹਾਂ ਗੁਰਪ੍ਰੀਤ ਪੜ੍ਹਦਾ ਰਿਹਾ ਤੇ ਉਹ ਆਪਣੀ ਪੜ੍ਹਾਈ ਪੂਰੀ ਕਰਕੇ ਹਟ ਗਿਆ ਸੀ। ਹੁਣ ਗੁਰਜੰਟ ਸਿੰਘ ਉਸਨੂੰ ਕੋਈ ਵਧੀਆ ਜਿਹਾ ਕੋਰਸ ਕਰਵਾਉਣਾ ਚਾਹੁੰਦਾ ਸੀ। ਗੁਰਪ੍ਰੀਤ ਆਖਦਾ ਸੀ ਕਿ ਮੈਂ ਤਾਂ ਟੀਚਰ ਬਣਨਾ। ਗੁਰਜੰਟ ਸਿੰਘ ਆਖਦਾ, ਓਏ ਉਹਦੇ ਲਈ ਵੀ ਤਾਂ ਕੋਈ ਕੋਰਸ ਕਰਨਾ ਹੀ ਪਵੇਗਾ, ਐਂ ਸਿੱਧਾ ਥੋੜ੍ਹੀ ਤੂੰ ਮਾਸਟਰ ਲੱਗ ਜਾਵੇਂਗਾ। ਹੁਣ ਉਹ ਕੋਰਸ ਕਰਨ ਲੱਗ ਗਿਆ ਸੀ ਤੇ ਪੜ੍ਹ ਲਿਖ ਕੇ ਚੰਗਾ ਕੋਰਸ ਕਰਕੇ ਉਹ ਇੱਕ ਚੰਗਾ ਅਧਿਆਪਕ ਬਣਨਾ ਚਾਹੁੰਦਾ ਸੀ। ਗੁਰਪ੍ਰੀਤ ਦੀ ਮਿਹਨਤ ਨੂੰ ਭਾਗ ਲੱਗ ਗਏ। ਇੱਕ ਦਿਨ ਉਹ ਇੱਕ ਵਧੀਆ ਅਧਿਆਪਕ ਬਣ ਗਿਆ ਸੀ। ਉਸਨੂੰ ਇੱਕ ਸਰਕਾਰੀ ਨੌਕਰੀ ਮਿਲ ਗਈ ਸੀ ਤੇ ਉਹ ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗ ਗਿਆ ਸੀ। ਹੁਣ ਗੁਰਪ੍ਰੀਤ ਨੂੰ ਰਿਸ਼ਤੇ ਆਉਣ ਲੱਗ ਗਏ ਸੀ। ਉਸਨੂੰ ਬਹੁਤ ਸਾਰੇ ਰਿਸ਼ਤੇ ਆਉਂਦੇ ਸੀ। ਇੱਕ ਤਾਂ ਟੀਚਰ ਲੱਗਿਆ ਸੀ, ਦੂਜਾ ਸੁੱਖ ਨਾਲ ਤੇਰਾਂ ਕਿੱਲੇ ਉਸਨੂੰ ਜ਼ਮੀਨ ਆਉਂਦੀ ਸੀ। ਘਰ-ਬਾਰ ਵੀ ਵਧੀਆ ਚੰਗਾ ਪਾਇਆ ਸੀ। ਪਰ ਗੁਰਜੰਟ ਸਿੰਘ ਦੀ ਇੱਕੋ ਮੰਗ ਸੀ ਕਿ ਸਾਨੂੰ ਕੁੜੀ ਸਿਆਣੀ ਤੇ ਕੰਮ ਵਾਲੀ ਚਾਹੀਦੀ ਆ, ਸਾਨੂੰ ਦਾਜ ਦਹੇਜ ਦੀ ਕੋਈ ਲੋੜ ਨਹੀਂ। ਉਹਨਾਂ ਨੂੰ ਕਈ ਰਿਸ਼ਤੇ ਆਏ, ਪਰ ਇੱਕ ਫੋਟੋ ਦੇਖ ਕੇ ਕਰਤਾਰੋ ਉਸ ਫੋਟੋ 'ਤੇ ਰੁਕ ਗਈ।
ਤੇ ਕਹਿੰਦੀ, ਆਹ ਕੁੜੀ ਬਹੁਤ ਸੋਹਣੀ ਆ, ਇਸ ਨੂੰ ਮੈਂ ਆਪਣੀ ਨੂੰਹ ਬਣਾਵਾਂਗੀ। ਜਦੋਂ ਗੁਰਪ੍ਰੀਤ ਨੂੰ ਉਹ ਫੋਟੋ ਦਿਖਾਈ ਤਾਂ ਗੁਰਪ੍ਰੀਤ ਨੂੰ ਵੀ ਫੋਟੋ ਬਹੁਤ ਪਸੰਦ ਆਈ ਤੇ ਫਿਰ ਗੁਰਜੰਟ ਸਿੰਘ ਨੇ ਅੱਗੇ ਵਿਚੋਲਿਆਂ ਨਾਲ ਗੱਲ ਤੋਰੀ। ਦੇਖਾ ਦਿਖਾਈ ਕੀਤੀ ਗਈ। ਜਦੋਂ ਆਪਸ ਵਿੱਚ ਮੁੰਡਾ ਕੁੜੀ ਮਿਲੇ ਤਾਂ ਦੋਨਾਂ ਨੇ ਗੱਲਾਂ ਬਾਤਾਂ ਕਰਕੇ ਇੱਕ ਦੂਜੇ ਨੂੰ ਪਸੰਦ ਕੀਤਾ। ਮੁੰਡੇ ਨੇ ਕਹਿਤਾ ਸੀ ਕਿ ਮੈਨੂੰ ਕੁੜੀ ਬਹੁਤ ਪਸੰਦ ਆ, ਕੁੜੀ ਨੇ ਵੀ ਕਹਿਤਾ ਸੀ ਕਿ ਮੈਨੂੰ ਮੁੰਡਾ ਪਸੰਦ ਆ। ਚਲੋ ਦੋਨਾਂ ਦਾ ਸ਼ਗਨ ਪੈ ਗਿਆ। ਸ਼ਗਨ ਤੋਂ ਬਾਅਦ ਉਹਨਾਂ ਨੇ ਆਪਸ ਵਿੱਚ ਗੱਲਬਾਤ ਕਰਨ ਲੱਗ ਗਏ। ਵਿਆਹ ਦੇ ਦੋ ਮਹੀਨਿਆਂ ਬਾਅਦ ਦੋਨਾਂ ਦਾ ਵਿਆਹ ਹੋ ਗਿਆ। ਦੋ ਮਹੀਨਿਆਂ ਤੱਕ ਉਹ ਆਪਸ ਵਿੱਚ ਗੱਲਾਂ ਕਰਦੇ ਰਹੇ। ਵਿਆਹ ਤੋਂ ਬਾਅਦ ਸਾਰੇ ਜਾਣੇ ਬਹੁਤ ਖੁਸ਼ ਸੀ। ਗੁਰਪ੍ਰੀਤ ਵੀ ਬਹੁਤ ਖੁਸ਼ ਸੀ। ਗੁਰਜੰਟ ਸਿੰਘ ਨੇ ਨੂੰਹ ਨੂੰ ਦਸ ਤੋਲੇ ਸੋਨਾ ਪਾਇਆ ਸੀ। ਨੂੰਹ ਦੀ ਪਸੰਦ ਦੀ ਹਰ ਇੱਕ ਚੀਜ਼ ਖਰੀਦੀ ਸੀ। ਨੂੰਹ ਨੂੰ ਇੱਕ ਦਿਨ ਬੁਲਾ ਕੇ ਉਹਦੇ ਪਸੰਦ ਦੀ ਵਰੀ ਵੀ ਬਣਾਈ ਸੀ। ਕਰਤਾਰੋ ਨੂੰਹ ਨੂੰ ਬੜਾ ਪਿਆਰ ਕਰਦੀ ਸੀ। ਉਹ ਆਪਣੀ ਧੀਆਂ ਵਾਂਗ ਹੀ ਸਮਝਦੀ ਸੀ, ਕਿਉਂਕਿ ਉਹਦੇ ਧੀ ਹੈ ਨਹੀਂ ਸੀ। ਉਹਨੂੰ ਤਾਂ ਐਂ ਸੀ ਕਿ ਮੈਨੂੰ ਇੱਕ ਧੀ ਮਿਲ ਗਈ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਨਾਲ ਕੀ ਹੋਵੇਗਾ, ਇਹ ਧੀ ਸਾਡੇ ਨਾਲ ਕੀ ਕਰੇਗੀ। ਉਹਨਾਂ ਨੇ ਤਾਂ ਦਾਜ ਵਿੱਚ ਵੀ ਕੁਝ ਨਹੀਂ ਸੀ ਮੰਗਿਆ, ਪਰ ਫਿਰ ਵੀ ਨੂੰਹ ਦੇ ਮਾਂ-ਬਾਪ ਨੇ ਉਹਨੂੰ ਇੱਕ ਗੱਡੀ ਦੇ ਦਿੱਤੀ ਸੀ ਤੇ ਬਾਕੀ ਜ਼ਰੂਰੀ ਸਮਾਨ ਵੀ ਦਿੱਤਾ ਸੀ। ਗੁਰਪ੍ਰੀਤ ਨੇ ਬਹੁਤ ਕਿਹਾ ਸੀ ਕਿ ਸਾਡੇ ਘਰੇ ਸਭ ਕੁਝ ਹੈ, ਪਰਮਾਤਮਾ ਦਾ ਦਿੱਤਾ ਹੋਇਆ, ਸਾਨੂੰ ਕੁਝ ਨਹੀਂ ਚਾਹੀਦਾ, ਪਰ ਉਹ ਆਖਦੇ ਸੀ ਕਿ ਅਸੀਂ ਆਪਣੀ ਖੁਸ਼ੀ ਵੱਲੋਂ ਦੇ ਰਹੇ ਹਾਂ। ਇੱਕ ਦਿਨ ਸ਼ਾਮ ਦਾ ਟਾਈਮ ਸੀ, ਗੁਰਪ੍ਰੀਤ ਦੇ ਵਿਆਹ ਨੂੰ ਹਜੇ ਦੋ ਕੁ ਮਹੀਨੇ ਹੀ ਹੋਏ ਸੀ। ਗੁਰਜੰਟ ਸਿੰਘ ਨੇ ਸ਼ਹਿਰ ਜਾਣਾ ਸੀ ਤੇ ਉਸਦੀ ਗੱਡੀ ਖਰਾਬ ਹੋ ਗਈ ਸੀ। ਗੁਰਜੰਟ ਸਿੰਘ ਨੇ ਸੋਚਿਆ, ਮੈਂ ਮੁੰਡਿਆਂ ਦੇ ਸਹੁਰਿਆਂ ਵਾਲੀ ਗੱਡੀ ਤੇ ਚਲਾ ਜਾਂਦਾ, ਕਿਉਂਕਿ ਕੰਮ ਜ਼ਰੂਰੀ ਸੀ। ਗੁਰਜੰਟ ਸਿੰਘ ਵਾਲੀ ਗੱਡੀ ਤਾਂ ਸਟਾਰਟ ਹੀ ਨਹੀਂ ਹੋ ਰਹੀ ਸੀ। ਉਸਨੇ ਗੁਰਪ੍ਰੀਤ ਦੀ ਚਾਬੀ ਫੜੀ ਤੇ ਗੱਡੀ ਸਟਾਰਟ ਕੀਤੀ। ਜਿਉਂ ਹੀ ਗੁਰਜੰਟ ਸਿੰਘ ਗੱਡੀ ਨੂੰ ਤੋਰਨ ਲੱਗਿਆ ਤਾਂ ਉਹਦੀ ਨੂੰਹ ਨੇ ਆ ਕੇ ਬਾਰੀ ਖੋਲ੍ਹ ਕੇ ਚਾਬੀ ਕੱਢ ਲਈ ਸੀ। ਇਹ ਦੇਖ ਕੇ ਗੁਰਜੰਟ ਸਿੰਘ ਹੈਰਾਨ ਰਹਿ ਗਿਆ। ਭਾਈ ਕੁੜੀਏ, ਇਹ ਤੂੰ ਕੀ ਕੀਤਾ? ਤੇ ਗੁਰਜੰਟ ਸਿੰਘ ਦੀ ਨੂੰਹ ਨੇ ਗੁਰਜੰਟ ਸਿੰਘ ਦੀ ਬਾਂਹ ਫੜੀ ਤੇ ਉਸ ਨੂੰ ਗੱਡੀ ਵਿੱਚੋਂ ਬਾਹਰ ਕੱਢ ਦਿੱਤਾ। ਗੁਰਜੰਟ ਸਿੰਘ ਹੱਕਾ-ਬੱਕਾ ਰਹਿ ਗਿਆ ਸੀ। ਉਸ ਤੋਂ ਕੁਝ ਵੀ ਬੋਲਿਆ ਨਹੀਂ ਸੀ ਗਿਆ। ਉਹਦੇ ਸਾਹਮਣੇ ਕਰਤਾਰੋ ਵੀ ਖੜ੍ਹੀ ਸੀ। ਕਰਤਾਰੋ ਤੋਂ ਇਹ ਸਭ ਦੇਖ ਕੇ ਜਰਿਆ ਨਾ ਗਿਆ। ਉਹ ਆ ਕੇ ਆਪਦੀ ਨੂੰਹ ਨੂੰ ਕਹਿਣ ਲੱਗੀ, ਮੰਨਿਆ ਮੈਂ ਤੈਨੂੰ ਗੁਰਪ੍ਰੀਤ ਦੇ ਬਰਾਬਰ ਪਿਆਰ ਕਰਦੀ ਆਂ, ਪਰ ਇਹ ਹਰਕਤ ਗੁਰਪ੍ਰੀਤ ਆਪਣੇ ਬਾਪ ਨਾਲ ਕਰੇ ਤਾਂ ਮੈਂ ਬਰਦਾਸ਼ਤ ਨਹੀਂ ਕਰ ਸਕਦੀ, ਤੇ ਤੂੰ ਆਪਦੇ ਸਹੁਰੇ ਨਾਲ ਇਹ ਹਰਕਤ ਕੀਤੀ ਆ, ਤੈਨੂੰ ਸ਼ਰਮ ਨਹੀਂ ਆਈ? ਇਹ ਤੂੰ ਕਿਉਂ ਕਰ ਰਹੀ ਆਂ? ਆਪਦੇ ਸਹੁਰਿਆਂ ਨੂੰ ਗੱਡੀ ਵਿੱਚੋਂ ਬਾਹਰ ਕੱਢਣ ਦੀ ਤੇਰੀ ਕਿਵੇਂ ਹਿੰਮਤ ਹੋਈ? ਅੱਗੋਂ ਨੂੰਹ ਕਹਿਣ ਲੱਗੀ, ਮਾਤਾ ਜੀ, ਇਹ ਗੱਡੀ ਮੇਰੀ ਆ, ਇਹ ਮੈਨੂੰ ਮੇਰੇ ਪੇਕਿਆਂ ਨੇ ਦਿੱਤੀ ਆ, ਇਹਦੇ ਵਿੱਚ ਜਾਂ ਤਾਂ ਮੈਂ ਬੈਠ ਸਕਦੀ ਆਂ ਜਾਂ ਗੁਰਪ੍ਰੀਤ ਬੈਠ ਸਕਦੇ ਆ, ਹੋਰ ਤੀਜਾ ਬੰਦਾ ਇਹਦੇ ਵਿੱਚ ਨਹੀਂ ਬੈਠ ਸਕਦਾ, ਕਿਉਂਕਿ ਇਹ ਗੱਡੀ ਤੁਹਾਡੇ ਘਰ ਦੀ ਨਹੀਂ, ਜਦ ਮਰਜ਼ੀ ਤੁਸੀਂ ਇਸ ਨੂੰ ਲੈ ਕੇ ਚਲੇ ਜਾਓ। ਇਹ ਸੁਣ ਕੇ ਤਾਂ ਗੁਰਜੰਟ ਸਿੰਘ ਹੱਕਾ-ਬੱਕਾ ਰਹਿ ਗਿਆ। ਕੁੜੀਏ, ਇਹ ਤੂੰ ਕਿਹੋ ਜਿਹੀ ਸੋਚ ਚੱਕੀ ਫਿਰਦੀ ਆਂ? ਆਹ ਤੂੰ ਕੀ ਆਖਦੀ ਆਂ? ਸਾਡੀ ਗੱਡੀ ਵਿੱਚ ਤੂੰ ਜਦੋਂ ਮਰਜ਼ੀ ਬੈਠ ਜਾਵੇਂ, ਅਸੀਂ ਤਾਂ ਤੈਨੂੰ ਕਦੇ ਕੁਛ ਕਿਹਾ ਨਹੀਂ ਕਿ ਸਾਡੀ ਗੱਡੀ ਆ, ਤੂੰ ਇਹਦੇ ਵਿੱਚ ਬੈਠ ਨਹੀਂ ਸਕਦੀ। ਭਾਈ ਇਹ ਘਰ-ਬਾਰ ਇਹ ਸਭ ਕੁਝ ਵੀ ਤੁਹਾਡਾ ਹੀ ਆ, ਫਿਰ ਇਹਦੇ ਵਿੱਚ ਤੇਰਾ ਮੇਰਾ ਕੀ ਆ? ਤੂੰ ਐਂ ਕਾਹਤੋਂ ਕਹਿ ਰਹੀ ਆਂ?
ਕਹਿਣ ਨੂੰ ਤਾਂ ਇਹ ਸਭ ਕੁਝ ਸਾਡਾ, ਪਰ ਨਾਮ ਤਾਂ ਤੁਹਾਡੀ ਆ। ਗੁਰਪ੍ਰੀਤ ਦੇ ਨਾਮ 'ਤੇ ਤਾਂ ਨਾ ਜ਼ਮੀਨ ਆ, ਨਾ ਘਰ ਆ। ਜੇਕਰ ਇਹੀ ਗੱਲ ਆ ਤਾਂ ਮੈਂ ਅੱਜ ਹੀ ਜ਼ਮੀਨ ਗੁਰਪ੍ਰੀਤ ਦੇ ਨਾਮ ਕਰਵਾ ਦਿੰਨਾ। ਪਰ ਕਰਤਾਰੋ ਨੇ ਉੱਥੇ ਹੀ ਗੁਰਜੰਟ ਸਿੰਘ ਦਾ ਹੱਥ ਘੁੱਟ ਲਿਆ ਤੇ ਕਹਿਣ ਲੱਗੀ, ਤੁਸੀਂ ਇਹ ਕੀ ਕਹਿ ਰਹੇ ਹੋ? ਕਰਤਾਰੋ ਨੇ ਗੁਰਜੰਟ ਸਿੰਘ ਦੀ ਬਾਂਹ ਫੜੀ ਤੇ ਉਸਨੂੰ ਕਮਰੇ ਵਿੱਚ ਲੈ ਗਈ। ਕਮਰੇ ਵਿੱਚ ਜਾ ਕੇ ਕਰਤਾਰੋ ਕਹਿਣ ਲੱਗੀ, ਤੁਹਾਨੂੰ ਗੱਡੀ ਵਿੱਚੋਂ ਬਾਹਰ ਕੱਢ ਮਾਰਿਆ, ਤੁਹਾਡੇ ਮੂੰਹ 'ਤੇ ਕਿਵੇਂ ਪਟਰ-ਪਟਰ ਬੋਲ ਰਹੀ ਸੀ। ਤੁਸੀਂ ਜ਼ਮੀਨ ਮੁੰਡੇ ਦੇ ਨਾਮ ਕਰਵਾਉਣ ਦੀ ਗੱਲ ਕਰਦੇ ਹੋ, ਕੱਲ੍ਹ ਨੂੰ ਇਹ ਮੁੰਡੇ ਨੂੰ ਭੰਬਲ ਭੂਸੇ ਵਿੱਚ ਪਾ ਕੇ ਸਾਰੀ ਜ਼ਮੀਨ ਜਾਇਦਾਦ ਆਪਦੇ ਨਾਮ ਕਰਵਾ ਲਏ, ਫਿਰ ਤੁਸੀਂ ਕੀ ਕਰੋਗੇ? ਇਹ ਤਾਂ ਅੱਜ ਐਂ ਬੋਲਦੀ ਆ। ਜੇ ਤੁਸੀਂ ਜ਼ਮੀਨ ਜਿਹੜੇ ਹਿਸਾਬ ਨਾਲ ਇਹਦੇ ਹੱਥਾਂ ਵਿੱਚ ਕਰਨ ਨੂੰ ਫਿਰਦੇ ਹੋ, ਇਹ ਗਲਤੀ ਕਦੇ ਨਾ ਕਰਿਓ, ਕਿਉਂਕਿ ਜਿੰਨਾ ਚਿਰ ਆਪਣੇ ਨਾਮ ਜ਼ਮੀਨ ਜਾਇਦਾਦ ਘਰ-ਬਾਰ, ਉਨਾ ਚਿਰ ਹੀ ਇਹਨਾਂ ਨੂੰ ਡਰ ਆ। ਇਹਨਾਂ ਦੇ ਸਾਰਾ ਡਰ ਚੱਕੇ ਜਾਣਗੇ ਤੇ ਆਪਾਂ ਨੂੰ ਚੰਗਾ ਨਹੀਂ ਸਮਝਣਗੇ। ਫਿਰ ਜ਼ਮੀਨ ਲੈ ਕੇ ਆਪਾਂ ਨੂੰ ਕਿੱਥੋਂ ਚੰਗਾ ਸਮਝੂਗੀ ਇਹ? ਫਿਰ ਗੁਰਜੰਟ ਸਿੰਘ ਕਹਿਣ ਲੱਗਿਆ, ਤੇਰੀ ਗੱਲ ਕਰਤਾਰੋ ਜਮਾਂ ਠੀਕ ਆ, ਮੈਂ ਤਾਂ ਐਵੇਂ ਹੀ ਉਹਦੀਆਂ ਗੱਲਾਂ ਵਿੱਚ ਆ ਗਿਆ ਸੀ। ਇਹ ਕੁੜੀ ਇਹੋ ਜਿਹੀ ਦਿਮਾਗ ਦੀ ਆ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ। ਸਹੁਰੀ ਨੇ ਜਮਾਂ ਹੀ ਨਹੀਂ ਸੋਚਿਆ ਕਿ ਐਂ ਸਹੁਰੇ ਨੂੰ ਬਾਹੋਂ ਫੜ ਕੇ ਗੱਡੀ ਵਿੱਚੋਂ ਬਾਹਰ ਕੱਢ ਦਿੱਤਾ। ਇਹ ਗੱਲ ਭਲਾ ਕਰਨ ਵਾਲੀ ਹੁੰਦੀ ਆ? ਫਿਰ ਕਰਤਾਰੋ ਕਹਿਣ ਲੱਗੀ, ਹੁਣ ਤੁਸੀਂ ਐਂ ਕਰਿਓ ਜਿਵੇਂ ਮੈਂ ਚਾਹੁੰਦੀ ਆ। ਗੁਰਜੰਟ ਸਿੰਘ ਕਹਿਣ ਲੱਗਿਆ, ਤੂੰ ਕੀ ਚਾਹੁੰਦੀ ਆ? ਕਰਤਾਰੋ ਨੇ ਗੁਰਜੰਟ ਸਿੰਘ ਨੂੰ ਸਾਰੀ ਗੱਲ ਦੱਸੀ। ਥੋੜ੍ਹੇ ਸਮੇਂ ਬਾਅਦ ਨੂੰਹ ਦੇ ਮਾਂ-ਬਾਪ ਉਹਨਾਂ ਦੇ ਘਰੇ ਆ ਗਏ। ਨੂੰਹ ਦੇਖ ਕੇ ਹੱਕੀ-ਬੱਕੀ ਰਹਿ ਗਈ ਕਿ ਇਹਨਾਂ ਨੇ ਮੇਰੇ ਮਾਂ-ਬਾਪ ਵੀ ਸੱਦ ਲਏ। ਗੁਰਪ੍ਰੀਤ ਨੂੰ ਡਿਊਟੀ ਤੋਂ ਸੱਦਿਆ ਗਿਆ। ਗੁਰਪ੍ਰੀਤ ਨੂੰ ਸਾਰੀ ਗੱਲ ਦੱਸ ਦਿੱਤੀ ਗਈ। ਇਹ ਗੱਲ ਸੁਣ ਕੇ ਗੁਰਪ੍ਰੀਤ ਹੱਕਾ-ਬੱਕਾ ਰਹਿ ਗਿਆ ਤੇ ਜਦੋਂ ਇਹ ਸਾਰੀ ਗੱਲ ਨੂੰਹ ਦੇ ਮਾਂ-ਬਾਪ ਨੂੰ ਦੱਸੀ ਤਾਂ ਫਿਰ ਕਰਤਾਰੋ ਕਹਿਣ ਲੱਗੀ, ਮੇਰੀ ਗੱਲ ਸੁਣੋ, ਜੇਕਰ ਤੁਹਾਡੀ ਨੂੰਹ ਤੁਹਾਡੇ ਨਾਲ ਇਸ ਤਰ੍ਹਾਂ ਕਰੇਗੀ, ਤੁਹਾਨੂੰ ਬਾਹੋਂ ਫੜ ਕੇ ਗੱਡੀ ਵਿੱਚੋਂ ਬਾਹਰ ਕੱਢੇ, ਫਿਰ ਤੁਹਾਨੂੰ ਕਿਵੇਂ ਲੱਗੇਗਾ? ਇਸ ਨੇ ਤਾਂ ਭੋਰਾ ਵੀ ਨਹੀਂ ਲਿਹਾਜ਼ਿਆ ਕਿ ਮੇਰੇ ਪਿਓਆਂ ਵਰਗਾ, ਕਦੇ ਵੀ ਅਸੀਂ ਇਸ ਨੂੰ ਗਲਤ ਨਹੀਂ ਬੋਲਿਆ, ਅਸੀਂ ਤਾਂ ਇਸ ਨੂੰ ਧੀ ਸਮਝਦੇ ਸੀ, ਪਰ ਇਹਨੇ ਇਹੋ ਜਿਹੀ ਗੰਦੀ ਹਰਕਤ ਕੀਤੀ ਕਿ ਸਾਨੂੰ ਦੱਸਦਿਆਂ ਵੀ ਸ਼ਰਮ ਆਉਂਦੀ ਆ। ਉਹਦੇ ਮਾਂ-ਬਾਪ ਵੀ ਹੱਕੇ-ਬੱਕੇ ਰਹਿ ਗਏ। ਕੁੜੀਏ, ਤੂੰ ਇਹ ਕੀ ਕੀਤਾ, ਸਾਨੂੰ ਨੀਵੇਂ ਕਰਤਾ। ਗੁਰਜੰਟ ਸਿੰਘ ਕਹਿਣ ਲੱਗਿਆ, ਹਜੇ ਤੱਕ ਤਾਂ ਸਭ ਕੁਝ ਮੇਰੇ ਨਾਂ, ਜੇਕਰ ਮੈਂ ਇਹਨਾਂ ਦੇ ਨਾਮ ਕਰਵਾ ਦੇਵਾਂ, ਆਪਣੇ ਹੱਥ ਵਢਾ ਦਿੰਦਾ, ਸ਼ਾਇਦ ਇਸ ਕੁੜੀ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਣਾ ਸੀ। ਫਿਰ ਕੁੜੀ ਦੇ ਮਾਂ-ਬਾਪ ਉਸਨੂੰ ਕਮਰੇ ਵਿੱਚ ਲੈ ਕੇ ਕਹਿਣ ਲੱਗੇ, ਤੇਰੇ ਦਿਮਾਗ ਵਿੱਚ ਫਰਕ ਆ, ਚੰਗਾ ਭਲਾ ਪ੍ਰਾਹੁਣਾ ਨੌਕਰੀ 'ਤੇ ਲੱਗਿਆ, ਪੰਜਾਹ ਹਜ਼ਾਰ ਰੁਪਈਆ ਕਮਾਉਂਦਾ, ਤੇਰਾਂ ਕਿੱਲੇ ਜ਼ਮੀਨ ਆਉਂਦੀ ਆ ਤੇ ਤੂੰ ਇੱਕ ਗੱਡੀ ਦਾ ਹੰਕਾਰ ਕਰੀ ਜਾਂਦੀ ਆ। ਕਰਤਾਰੋ ਕਹਿਣ ਲੱਗੀ, ਭਾਈ ਅਸੀਂ ਕੁਝ ਨਹੀਂ ਮੰਗਿਆ ਸੀ, ਨਾ ਅਸੀਂ ਤੈਥੋਂ ਗੱਡੀ ਮੰਗੀ ਸੀ, ਤੁਸੀਂ ਆਪਣੀ ਮਰਜ਼ੀ ਤੇ ਖੁਸ਼ੀ ਨਾਲ ਦਿੱਤੀ ਆ। ਕੁੜੀ ਦੀ ਮਾਂ ਕਹਿਣ ਲੱਗੀ, ਭੈਣ ਜੀ, ਅਸੀਂ ਇਸ ਨੂੰ ਪਾਸੇ ਕਰਕੇ ਸਮਝਾ ਰਹੇ ਹਾਂ, ਸਾਨੂੰ ਸਮਝਾ ਲੈਣ ਦਿਓ, ਫਿਰ ਅਸੀਂ ਤੁਹਾਡੀ ਗੱਲ ਵੀ ਸੁਣਾਂਗੇ। ਫਿਰ ਕੁੜੀ ਨੂੰ ਇੱਕ ਪਾਸੇ ਕਰਕੇ ਮਾਂ ਤੇ ਬਾਪ ਨੇ ਅਜਿਹੀਆਂ ਗੱਲਾਂ ਸਮਝਾਈਆਂ, ਅਜਿਹੀ ਮੱਤ ਦਿੱਤੀ ਕਿ ਉਸ ਤੋਂ ਬਾਅਦ ਕਦੇ ਵੀ ਕੁੜੀ ਆਪਣੇ ਸੱਸ ਸਹੁਰੇ ਦੇ ਮੂਹਰੇ ਨਹੀਂ ਬੋਲੀ। ਜੇਕਰ ਉਹੀ ਮਾਂ-ਬਾਪ ਉਸਨੂੰ ਕਹਿ ਦਿੰਦੇ ਕਿ ਠੀਕ ਕੀਤਾ ਤੂੰ, ਨਾ ਬੈਠਣ ਦਵੀਂ ਗੱਡੀ ਵਿੱਚ, ਤਾਂ ਸ਼ਾਇਦ ਉਹ ਕੁੜੀ ਫੇਰ ਘਰੇ ਬਖੇੜਾ ਖੜ੍ਹਾ ਕਰ ਦਿੰਦੀ ਤੇ ਇਹ ਗੱਲ ਤਲਾਕ ਤੱਕ ਪਹੁੰਚ ਜਾਂਦੀ। ਪਰ ਕੁੜੀ ਦੇ ਮਾਂ-ਬਾਪ ਨੇ ਇੰਨੀ ਸਮਝਦਾਰੀ ਦਿਖਾਈ ਕਿ ਕੁੜੀ ਦੁਬਾਰਾ ਕਦੇ ਆਪਣੇ ਸੱਸ ਸਹੁਰੇ ਦੇ ਮੂਹਰੇ ਨਹੀਂ ਬੋਲੀ ਤੇ ਸੱਸ ਸਹੁਰਾ ਵੀ ਸਮਝ ਗਏ ਸੀ ਕਿ ਇਹ ਬਦਲ ਗਈ ਆ।
ਗੁਰਪ੍ਰੀਤ ਨੇ ਕਈ ਦਿਨ ਇਸ ਗੱਲ ਦਾ ਰੋਸ ਕੀਤਾ ਕਿ ਮੇਰੇ ਮਾਂ-ਬਾਪ ਨਾਲ ਇਸਨੇ ਇਹੋ ਜਿਹੀ ਹਰਕਤ ਕੀਤੀ ਆ, ਪਰ ਹੌਲੀ-ਹੌਲੀ ਕਰਤਾਰੋ ਨੇ ਗੁਰਪ੍ਰੀਤ ਨੂੰ ਸਮਝਾ ਲਿਆ ਸੀ ਕਿ ਜਦੋਂ ਇਸਨੂੰ ਆਪਣੇ ਕੀਤੇ ਦਾ ਪਛਤਾਵਾ, ਹੋਰ ਇਸਨੇ ਕੋਈ ਗਲਤੀ ਨਹੀਂ ਕੀਤੀ, ਤਾਂ ਤੂੰ ਇਸਨੂੰ ਮਾਫ਼ ਕਰ ਦੇ। ਹੌਲੀ-ਹੌਲੀ ਗੁਰਪ੍ਰੀਤ ਵੀ ਇਹ ਗੱਲ ਆਪਣੇ ਦਿਲ ਤੋਂ ਭੁਲਾ ਗਿਆ ਸੀ। ਫਿਰ ਇਹ ਗੱਲ ਭੁੱਲਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਨੂੰਹ ਦੇ ਮਾਪਿਆਂ ਦਾ ਹੀ ਸੀ। ਜੇਕਰ ਨੂੰਹ ਦੇ ਮਾਪੇ ਸਹੀ ਮੱਤ ਨਾ ਦਿੰਦੇ ਤਾਂ ਗੱਲ ਹੋਰ ਸਿਰੇ ਜਾਣੀ ਸੀ, ਪਰ ਉਹਨਾਂ ਨੇ ਆਪਣੀ ਧੀ ਨੂੰ ਵਧੀਆ ਮੱਤ ਦੇ ਕੇ ਉਸਦਾ ਘਰ ਵਸਾ ਤਾ ਸੀ। ਸੋ ਕਹਾਣੀ ਸੁਣਾਉਣ ਦਾ ਸਾਨੂੰ ਇਹੀ ਮਕਸਦ ਸੀ ਕਿ ਜੇਕਰ ਮਾਪੇ ਤੇ ਸਹੁਰੇ ਆਪਸ ਵਿੱਚ ਮਿਲ ਕੇ ਰਹਿਣ ਤਾਂ ਕੁੜੀ ਤੇ ਮੁੰਡੇ ਦਾ ਘਰ ਬੜੀ ਆਸਾਨੀ ਦੇ ਨਾਲ ਵਸ ਜਾਂਦਾ, ਪਰ ਜੇਕਰ ਮੁੰਡੇ ਦੇ ਤੇ ਕੁੜੀ ਦੇ ਮਾਂ-ਬਾਪ ਦੀ ਆਪਸ ਵਿੱਚ ਬਣਦੀ ਹੀ ਨਾ ਹੋਵੇ, ਫਿਰ ਮੁੰਡੇ ਵਾਲੇ ਮੁੰਡੇ ਦਾ ਪੱਖ ਲੈਂਦੇ ਆ ਤੇ ਕੁੜੀ ਵਾਲੇ ਕੁੜੀ ਦਾ ਪੱਖ ਲੈਂਦੇ ਆ। ਆਪਸ ਵਿੱਚ ਦੋਨਾਂ ਧਿਰਾਂ ਨੂੰ ਬਣਾ ਕੇ ਹੀ ਰੱਖਣਾ ਚਾਹੀਦਾ। ਜੇਕਰ ਆਪਸ ਵਿੱਚ ਦੋਨੇ ਧਿਰਾਂ ਦੀ ਬਣਦੀ ਹੋਵੇਗੀ ਤਾਂ ਮੁੰਡੇ ਤੇ ਕੁੜੀ ਦਾ ਘਰ ਵਧੀਆ ਵਸਾਇਆ ਜਾ ਸਕਦਾ। ਕਹਾਣੀ ਚੰਗੀ ਲੱਗੀ ਤਾਂ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।